ਨਵਜੋਤ ਕੌਰ ਸਿੱਧੂ ਹੋਣੀ ਕਹਿੰਦੇ ਤੁਹਾਡੇ ਕੋਲੋਂ 3 ਕਰੋੜ ਰੁਪਇਆ ਮੰਗਿਆ ਗਿਆ ਸੀ ਟਿਕਟ ਦੇਣ ਦੇ ਲਈ, ਸੱਚਾਈ ਕੀ ਹੈ?
ਮੈਂ ਪਹਿਲਾਂ ਤੁਹਾਨੂੰ ਥੋੜਾ ਜਿਹਾ ਆਪਣੇ ਬਾਰੇ ਦੱਸਾਂ। ਮੈਂ ਰਣਜੀਤ ਸਿੰਘ ਰਾਣਾ ਗੰਡੀਵਿੰਡ, ਚੇਅਰਮੈਨ ਬਲਾਕ ਸੰਮਤੀ ਗੰਡੀਵਿੰਡ, ਹੁਣ ਐਕਸ ਹੋ ਗਏ ਆ, ਆ 2-4 ਦਿਨ ਹੀ ਹੋਏ ਆ। ਅਸੀਂ ਪੀੜ੍ਹੀ ਦਰ ਪੀੜ੍ਹੀ ਕਾਂਗਰਸ ਦੇ ਨਾਲ ਜੁੜੇ ਆਏ ਆ। ਮੇਰੇ ਦਾਦਾ ਜੀ ਸਰਦਾਰ ਪਿਆਰਾ ਸਿੰਘ ਜੀ ਜਿਹੜੇ ਸੀ, ਗੁਰਦਿਆਲ ਸਿੰਘ ਢਿੱਲੋਂ ਜਿਹੜੇ ਸਪੀਕਰ ਰਹੇ ਨੇ ਇੰਡੀਆ ਦੇ, ਉਹਨਾਂ ਨਾਲ ਉਹਨਾਂ ਕੰਮ ਕੀਤਾ। ਉਸ ਤੋਂ ਬਾਅਦ ਮੇਰੇ ਪਿਤਾ ਜੀ ਗੰਡੀਵਿੰਡ ਪਿੰਡ ਦੇ 15 ਸਾਲ ਸਰਪੰਚ ਰਹੇ, ਸਰਦਾਰ ਤਰਲੋਕ ਸਿੰਘ ਢਿੱਲੋਂ ਜੀ। ਉਸ ਤੋਂ ਬਾਅਦ ਮੇਰੀ ਵਾਰੀ ਆਈ, ਮੈਂ ਤਿੰਨ ਚਾਰ ਚਾਰ ਇਲੈਕਸ਼ਨਾਂ ਮੈਂ ਗੰਡੀਵਿੰਡ ਪਿੰਡ ਤੋਂ ਲੜੀਆਂ। ਮੇਰਾ ਪਿੰਡ ਕਾਫੀ ਵੱਡਾ, ਪੰਜ ਬੂਥਾਂ ਦਾ ਪਿੰਡ ਆ, ਔਰ ਮੇਰੇ ਪਿੰਡ ਨੇ ਮੈਨੂੰ ਸਰਬਸੰਮਤੀ ਦੇ ਨਾਲ ਸਾਰੇ ਪਿੰਡ ਨੇ ਜਿੰਨੀਆਂ ਇਲੈਕਸ਼ਨਾਂ ਲੜਾਈਆਂ, ਔਰ ਗੁਰੂ ਦੀ ਕਿਰਪਾ ਦੇ ਨਾਲ ਚਲੋ ਮੈਂ ਮਗਰਲੀ ਜਿਹੜੀ ਇਲੈਕਸ਼ਨ ਚੋਣ ਸੀ ਉਹ ਬਲਾਕ ਸੰਮਤੀ ਦੀ ਚੇਅਰਮੈਨ ਵਜੋਂ ਮੈਂ ਕੰਮ ਕੀਤਾ। ਉਦੋਂ ਮਗਰੋਂ ਮੈਂ ਜੇ ਗਾਂਹ ਮੇਰੇ ਬੱਚਿਆਂ ਤੇ ਲਾ ਲਓ, ਜਗਮੀਤ ਢਿੱਲੋਂ ਮੇਰਾ ਜਿਹੜਾ ਬੇਟਾ ਹੈ ਉਹ ਬਲਾਕ ਕਾਂਗਰਸ ਦਾ ਪ੍ਰਧਾਨ ਸੀ ਔਰ ਬੁਲਾਰਾ ਸੀ ਪੰਜਾਬ ਕਾਂਗਰਸ। ਵੇਖੋ, ਅਸੀਂ ਪੀੜ੍ਹੀ ਦਰ ਪੀੜ੍ਹੀ ਜਿਹੜਾ ਇਹ ਸਮਰਪਿਤ ਹਾਂ ਕਾਂਗਰਸ ਨੂੰ, ਔਰ ਅਸੀਂ ਕਦੀ ਵੀ ਜਿਹੜਾ ਉਹ ਨਹੀਂ ਸੀ ਝੰਡਾ ਜਿਹੜਾ ਉਹ ਲਹਿਣ ਦਿੱਤਾ। ਔਰ ਅੱਤਵਾਦ ਦੇ ਵਿੱਚ ਵੀ ਅਸੀਂ ਅੱਤਵਾਦ ਵਿੱਚ ਵੀ ਇੱਥੇ ਤਰਨਤਾਰਨ ਦੇ ਵਿੱਚ ਆਪਣਾ ਜਿਹੜਾ ਕਾਂਗਰਸ ਦਾ ਝੰਡਾ ਬੁਲੰਦ ਰੱਖਿਆ।
ਪਰ ਹੁਣ ਜਿਵੇਂ ਤੁਸੀਂ ਕਿਹਾ ਉਸ ਟਾਈਮ ਦੇ ਵਿੱਚ ਵੀ ਤੁਸੀਂ ਕਾਂਗਰਸ ਦਾ ਝੰਡਾ ਬੁਲੰਦ ਰੱਖਿਆ, ਹੁਣ ਫਿਰ ਕੀ ਹੋ ਗਿਆ ਸੀ ਜਿਹੜੀ ਉਹਨਾਂ ਨੇ 3 ਕਰੋੜ ਵਾਲੀ ਗੱਲ ਕਹੀ?